ਸਰ, ਕੀ ਕਹਿਣਾ ਹੈ, ਅੱਜ ਤੁਸੀਂ ਅ, ਸਰਕਾਰੀ ਸਕੂਲ 'ਚ ਆਏ ਹੋ, ਬੱਚਿਆਂ ਨੂੰ ਗਾਈਡ ਕੀਤਾ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਤੇ ਐਸਪੀ ਟ੍ਰੈਫਿਕ ਸ੍ਰੀ ਕ੍ਰਿਸ਼ਨ ਕੁਮਾਰ ਪੈਂਥੀ, ਮਾਨਯੋਗ ਸ੍ਰੀ ਡੀਐਸਪੀ ਸਾਹਿਬ ਟ੍ਰੈਫਿਕ ਅ- ਅਸ਼ੂ ਰਾਮ ਜੀ ਦੀ ਦੀ ਅ, ਰਹਿਨੁਮਾਈ ਹੇਠ ਅਸੀਂ ਸਰ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਜਿੱਦਾਂ ਕਿ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕਰਦੇ ਹਾਂ, ਜਿਸ ਨੂੰ ਦੇਖਦੇ ਹੋਏ ਅੱਜ ਸੀਨੀਅਰ ਸੈਕੰਡਰੀ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਸਮਾਰਟ ਸਕੂਲ ਵਿਖੇ ਅੱਜ ਆਏ ਸੀਗੇ, ਜਿਸ ਤੇ ਅਸੀਂ ਬੱਚਿਆਂ ਨੂੰ ਜਿਹੜਾ ਟ੍ਰੈਫਿਕ ਨਿਯਮਾਂ ਸੰਬੰਧੀ ਦੱਸਿਆ। ਇੱਕ ਸੇਫ ਸਕੂਲ ਸੇਫਟੀ ਮਤਲਬ ਕਿ ਵਾਹਨ ਦੇ, ਦੇ ਤਹਿਤ ਅਸੀਂ ਬੱਚਿਆਂ ਨੂੰ ਅਤੇ ਟਰਾਂਸਪੋਰਟਰ ਨੂੰ ਅਸੀਂ ਜੀ ਇਹ ਗੱਲਾਂ ਦੱਸ ਰਹੇ ਹਾਂ। ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਦੱਸਿਆ ਵੀ ਹੈਲਮਟ ਪਾ ਰੋਡ ਤੇ ਜਦੋਂ ਆਪਾਂ ਡਰਾਈਵਿੰਗ ਕਰਨੀ ਹੈ, ਅਠਾਰਾਂ ਸਾਲ ਤੋਂ ਜਿਹੜੇ ਘੱਟ ਦੇ ਬ- ਬੱਚੇ ਨੂੰ ਡਰਾਈਵਿੰਗ ਨਹੀਂ ਕਰਨਗੇ, ਜਿਹੜੇ ਅਠਾਰਾਂ ਸਾਲ ਤੋਂ ਵੱਧ ਨੇ ਉਹ ਕਰਨਗੇ ਤਾਂ ਹੈਲਮਟ ਪਾ ਕੇ ਕਰਨਗੇ, ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨਗੇ, ਜਿਹੜੇ ਆਪਣੇ ਵਹੀਕਲ ਦੀ ਨੰਬਰ ਪਲੇਟ ਲਗਾਉਣਗੇ। ਤਿੰਨ ਸਾਲ ਤੋਂ ਜੀ ਜਿਹੜੇ ਆਈਐਨਡੀ ਨੰਬਰ ਪਲੇਟ ਹੈ ਉਹਦਾ ਜਿਹੜਾ ਕਿ ਚੱਲ ਗਿਆ ਕਿ ਆਮ ਜਿਹੜੇ ਬੱਚੇ ਨੇ ਇਹਨਾਂ ਦੇ ਕਿਸੇ ਦੇ ਦੇਖਦੇ ਹਾਂ ਕਿ ਸ਼ਹਿਰ ਪਿੰਡਾਂ ਤੋਂ ਆਉਂਦੇ ਨੇ ਲੋਕ, ਉਹਨਾਂ ਨੇ ਆਈਐਨਡੀ ਨੰਬਰ ਪਲੇਟਾਂ ਨਹੀਂ ਲਗਾਈਆਂ, ਉਹਨਾਂ ਸੰਬੰਧੀ ਵੀ ਇਹਨਾਂ ਨੂੰ ਦੱਸਿਆ ਗਿਆ।
ਜਦੋਂ ਰੋਡ ਤੇ ਚੱਲਣਾ ਹੈ, ਤੁਸੀਂ ਆਮ ਤੌਰ ਤੇ ਸੜਕ ਤੇ ਦੇਖਿਆ ਹੋਣਾ ਕਿ ਸਾਹਮਣੇ ਟ੍ਰੈਫਿਕ ਲਾਈਟ ਹੁੰਦੀ ਹੈ, ਉੱਥੇ ਇੱਕ ਜੈਬਰਾ ਕ੍ਰੋਸਿੰਗ ਲੱਗੀ ਹੁੰਦੀ ਹੈ, ਲਾਈਨਿੰਗ ਦੇਖੀ, ਲਾਈਨਾਂ ਲੱਗੀਆਂ ਹੁੰਦੀਆਂ ਨੇ।
ਜਿੱਦਾਂ ਕਿ ਕਾਰਾਂ ਨੇ ਜੀ, ਕਾਰ ਦੇ ਵਿੱਚ ਆਮ ਤੌਰ ਤੇ ਬੱਚੇ ਨੇ ਉਹ ਦੇਖਦੇ ਹਾਂ ਕਿ ਕਾਲੀ ਫਿਲਮ ਲਗਾ ਕੇ ਫਿਰਦੇ ਨੇ, ਉਹਨਾਂ ਦਾ ਅਸੀਂ ਚਲਾਨ ਵੀ ਕਰ ਰਹੇ ਹਾਂ।
ਆਪਾਂ ਉਸ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਰੁਕਣਾ ਤੇ ਜਦੋਂ ਯੈਲੋ ਲਾਈਟ ਸਾਹਮਣੇ ਤੋਂ ਯੈਲੋ ਲਾਈਟ ਹੋ ਗਈ ਹੈ ਤਾਂ ਆਪਾਂ ਨੇ ਉੱਥੇ ਬ੍ਰੇਕ ਕਰ ਦੇਣੀ ਹੈ ਗੱਡੀ।
ਤੇ ਬਟ ਅਸੀਂ ਜੇ ਜਾਗਰੂਕ ਬੱਚਿਆਂ ਨੂੰ ਦੱਸਿਆ, ਜਿਹੜੇ ਬੱਚਿਆਂ ਨੂੰ ਬੱਚਿਆਂ ਨੂੰ ਦੱਸਾਂਗੇ ਤਾਂ ਇਹ ਜਾ ਕੇ ਵੱਖ-ਵੱਖ ਆਪਣੇ ਮਾਤਾ ਪਿਤਾ ਨੂੰ, ਭੈਣ ਭਰਾਵਾਂ ਨੂੰ ਦੱਸਣਗੇ ਤੇ ਪਿੰਡ ਦੇ ਲੋਕਾਂ ਨੂੰ ਦੱਸਣਗੇ, ਤੇ ਇਹਦੇ ਨਾਲ ਜੀ ਜਿਹੜਾ ਬ- ਆਮ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਵੇਗਾ।
ਇਹ ਨਹੀਂ ਕਿ ਵੀ ਯੈਲੋ ਲਾਈਟ ਹੋ ਗਈ ਆ, ਆਮ ਤੌਰ ਤੇ ਲੋਕ ਉਹਨੂੰ ਭਜਾਉਂਦੇ ਨੇ ਗੱਡੀ, ਉਹ ਪਹਿਲਾਂ ਕੱਢਣ ਦੀ ਕੋਸ਼ਿਸ਼ ਕਰਦੇ ਨੇ ਤੇ ਜਿਹੜੇ ਉਹ ਯੈਲੋ ਲਾਈਟ ਦਾ ਮਤਲਬ ਸਾਹਮਣੇ ਵਾਲੇ ਦੀ ਲਾਈਟ ਹੋ ਗਈ ਆ, ਉਸ ਨੂੰ ਚੱਲਣਾ।
ਤੇ ਤਾਂ ਕਿ ਜੋ ਆਪਾਂ ਟ੍ਰੈਫਿਕ ਨਿਯਮਾਂ ਸੰਬੰਧੀ ਇਹਨਾਂ ਨੂੰ ਜਾਗਰੂਕ ਕਰਕੇ ਜੀ ਅਸੀਂ
ਤੇ ਇਸ ਕਰਕੇ
ਸਰ, ਬੱਚਿਆਂ ਨੂੰ ਤਾਂ
ਅੱਜ ਆਏ ਸੀਗੇ।
ਇਹ ਹੋ ਗਿਆ ਤੁਹਾਡੇ ਉਹਦੇ ਕਰਕੇ ਸੇਫਟੀ ਬੈਲਟ ਹੋ ਗਈ।
ਜਾਗਰੂਕ ਕਰਨਾ ਸਹੀ ਹੈ, ਲੇਕਿਨ ਕੁਝ ਟਾਈਮ ਪਹਿਲੇ ਜੋ ਸਮਾਣਾ ਵਿੱਚ ਇੱਕ ਸੜਕ ਹਾਦਸਾ ਹੋਇਆ ਸੀ ਜਿਹਦੇ ਵਿੱਚ ਬੱਚੇ ਮਾਰੇ ਗਏ ਸੀ, ਤਾਂ ਇਹ ਜੋ ਬੱਸ ਵਾਲੇ ਹੈ ਜਾਂ ਸਕੂਲ ਦੇ ਵਹੀਕਲਸ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ ਪਿਆਰੇ ਬੱਚੋ, ਜਾਂ ਤੁਹਾਡੇ ਮਾਤਾ ਪਿਤਾ ਜੀ ਡਰਾਈਵਿੰਗ ਕਰਦੇ ਨੇ, ਜਾਂ ਉਹ ਕਾਰ ਦੀ ਡਰਾਈਵਿੰਗ ਕਰ ਰਹੇ ਨੇ ਜਾਂ ਉਹ ਬਾਈਕ ਤੇ ਨੇ, ਉਹ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ।
ਵਹੀਕਲਾਂ ਦੀ ਲਗਾਤਾਰ ਸਾਡੀ ਜੀ ਇੱਕ ਮੰਥ ਤੋਂ ਵੀ ਪਿੱਛੇ ਵੀ ਅਸੀਂ ਸਮੇਂ-ਸਮੇਂ ਸਿਰ ਚੈਕਿੰਗ ਕਰਦੇ ਰਹਿੰਦੇ ਆ।
ਤੇ ਤੁਸੀਂ ਬੱਚਿਆਂ ਨੇ ਜੇਕਰ ਨਾਲ ਬੈਠੇ ਹੋ ਜਾਂ ਘਰ ਜਾਂਦੇ ਹੋ, ਉਹਨਾਂ ਨੂੰ ਸਾਰਿਆਂ ਨੇ ਆਪਾਂ ਨੇ ਸਮਝਾਉਣਾ ਹੈ ਕਿ ਜਦੋਂ ਆਪਾਂ ਡਰਾਈਵਿੰਗ ਕਰ ਸੇਫਟੀ ਬੈਲਟ, ਮੋਬਾਈਲ ਫੋਨ ਦੀ ਵਰਤੋਂ, ਆਪਣੇ ਜਿਹੜਾ ਵਹੀਕਲ ਹੈ ਤੁਹਾਡਾ, ਉਹਦੇ ਸਾਰੇ ਕਾਗਜ਼ਾਤ ਤੁਹਾਡੇ ਕਿ ਜਿੱਦਾਂ ਕਿ ਇੰਸ਼ੋਰੈਂਸ ਹੋ ਗਈ ਹੈ, ਆਪਣੇ।
ਮੇਰੇ ਜਿਹੜੇ ਆ ਪਿਛਲੇ ਬ- ਉਹ ਤੋਂ ਵੀ ਕਾਫੀ ਕਾਫੀ ਚਲਾਨ ਨੇ ਤੇ ਉਹਨਾਂ ਦੀ ਅਸੀਂ ਚੈਕਿੰਗ ਕਰਦੇ ਆ। ਹੁਣ ਵੀ ਅਸੀਂ ਇੱਕ ਇੱਕ ਮੰਥ ਤੋਂ ਲਗਾਤਾਰ ਚਲਾਨ ਚਲਾਨ ਕਰ ਰਹੇ ਹਾਂ। ਜਿਹੜੇ ਬੱਚੇ ਓਵਰਲੋਡਿੰਗ ਕਰਦੇ ਨੇ, ਜਿਹੜੇ ਵਹੀਕਲ ਜੀ ਓਵਰਲੋਡ ਬੱਚੇ ਲੈ ਕੇ ਜਾ ਰਹੇ ਨੇ, ਉਹਨਾਂ ਦੀ ਫਿਟਨੈਸ ਹੋ ਗਈ, ਇਹਨਾਂ ਦੀ ਇੰਸ਼ੋਰੈਂਸ ਹੋ ਗਈ, ਸਪੀਡ ਗਵਰਨਰ ਹੋ ਗਿਆ ਜੀ, ਕੈਮਰਾ ਹੋ ਗਿਆ, ਫੀਮੇਲ ਅਟੈਂਡੈਂਟ, ਇਹ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਦੀ ਚੈੱਕਅਪ ਕਰ ਰਹੇ ਹਾਂ। ਜਿਨ੍ਹਾਂ ਦੀ ਕੋਈ ਸਾਨੂੰ ਕਮੀ ਪਾਈ ਜਾਂਦੀ ਹੈ, ਅਸੀਂ ਉਹਨਾਂ ਦੇ ਚਲਾਨ ਕਰਦੇ ਹਾਂ ਤੇ ਉਹਨਾਂ ਨੂੰ ਅੱਗੇ ਤੋਂ ਹਦਾਇਤ ਵੀ ਕਰਦੇ ਹਾਂ। ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਵੀ ਸਕਾਲਰ ਸਕੂਲ ਵਿੱਚ ਡੀਓ ਸਾਹਿਬ ਵੀ ਆਏ ਸੀਗੇ ਪਟਿਆਲੇ ਤੋਂ, ਤੇ ਉਹਨਾਂ ਨੇ ਸਾਰੇ ਸਕੂਲਾਂ ਦੀ ਮੀਟਿੰਗ ਲਗਾ ਲੈ ਕੇ ਵੀ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਵੀ ਜਿਹੜੇ ਕਿ ਵਾਹਨ ਨੇ, ਆਪਣੇ ਵਹੀਕਲ ਨੇ, ਇਹਨਾਂ ਦੇ ਜਿਹੜੇ ਕਾਗਜ਼ਾਤ ਪੂਰੇ ਕਰਾਏ ਜਾਣ ਔਰ ਇਹਨਾਂ ਨੂੰ ਸਕੂਲ ਦੇ ਅੰਦਰ ਤੋਂ ਹੀ ਸਕੂਲ ਬੱਚਿਆਂ ਤੋਂ ਫੀਸਾਂ ਲੈ ਕੇ ਤੇ ਇਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਜਾਣ।
ਹੁਣ ਬਹੁਤ ਟ੍ਰੈਫਿਕ ਸੀ, ਬੜੀ ਮੁਸ਼ਕਿਲ ਹੁੰਦਾ ਸੀ ਸਾਨੂੰ, ਅਸੀਂ ਸਾਰਾ ਦਿਨ ਲੱਗੇ ਰਹਿੰਦੇ ਸੀ।
ਕੀ ਕਹਿਣਾ ਹੈ, ਅੱਜ ਜੋ ਅਵੇਅਰਨੇਸ ਕੈਂਪ ਲਗਾਇਆ ਗਿਆ ਟ੍ਰੈਫਿਕ ਪੁਲਿਸ ਤੇ ਤੁਹਾਡੇ ਸਹਿਯੋਗ
ਪਰ ਚਲੋ ਹੁਣ ਬਾਰਡਰ ਖੁੱਲ ਗਿਆ ਤੇ ਟ੍ਰੈਫਿਕ ਠੀਕ ਹੈ। ਹੁਣ ਬੱਚਿਆਂ ਨੂੰ ਅਸੀਂ ਜਦੋਂ ਛੁੱਟੀ ਹੁੰਦੀ ਹੈ ਉਸ ਟਾਈਮ ਤੇ ਸਪੈਸ਼ਲੀ ਕੱਢ ਕੇ ਉਹਨਾਂ ਨੂੰ ਬੱਚਿਆਂ ਨੂੰ ਲੰਘਾਉਂਦੇ ਹਾਂ ਵੀ ਕੋਈ ਅੱਗੇ ਇਹੋ ਜਿਹੀ ਵਾਰਦਾਤ ਜਾਂ ਮਿਸ ਮਿਸਹੈਪਨਿੰਗ ਨਾ ਹੋ ਜਾਏ, ਜਿਹਦੇ ਨਾਲ ਕੋਈ ਬੱਚੇ ਸਾਡੇ ਸੇਫ ਆਪਣੇ ਘਰ ਨੂੰ ਜਾਣ।
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੇ ਨਾਲ ਹੀ ਐਸਪੀ ਟ੍ਰੈਫਿਕ ਸ਼੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ ਵੱਲੋਂ ਜੋ ਵੀ ਸਾਨੂੰ ਹਦਾਇਤ ਦਿੱਤੀ ਗਈ ਸੀ, ਅਸੀਂ ਉਸ ਕਰਕੇ ਇੱਥੇ ਅੱਜ ਸਕੂਲ ਪਹੁੰਚੇ ਸੀ।
ਜਿਹੜੇ ਤੁਹਾਡੇ ਵਹੀਕਲ ਲੈ ਕੇ ਆਉਂਦੇ ਨੇ, ਮਾਤਾ ਪਿਤਾ ਤੁਹਾਨੂੰ ਛੱਡਣ ਆਉਂਦੇ ਨੇ, ਉਹਨਾਂ ਨੂੰ ਵੀ ਜੇਕਰ ਉਹ
ਨਾਲ ਹੀ ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ ਨੇ ਬੱਚਿਆਂ ਨੂੰ ਵੀ ਸਮਝਾਇਆ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ।
ਕਿ ਨਾਲ ਹੀ ਨਸ਼ਿਆਂ ਦੇ ਪ੍ਰਤੀ ਵੀ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਉਹਦੇ ਬਾਰੇ ਵੀ ਅਸੀਂ ਬੱਚਿਆਂ ਨੂੰ ਦੱਸਿਆ ਕਿ ਆਉਣ ਵਾਲੇ ਟਾਈਮ ਵਿੱਚ ਬੱਚੇ ਇੱਕ ਦੂਜੇ ਦੇ ਸਹਿਯੋਗ ਨਾਲ ਨਸ਼ਾ ਜਿਹੜਾ ਹੈ ਆਪਾਂ ਪੰਜਾਬ ਤੋਂ ਖਤਮ ਕਰਨਾ ਹੈ।
ਜਦੋਂ ਰੋਡ ਤੇ ਚੱਲਣਾ ਹੈ, ਤੁਸੀਂ ਆਮ ਤੌਰ ਤੇ ਸੜਕ ਤੇ ਦੇਖਿਆ ਹੋਣਾ ਕਿ ਸਾਹਮਣੇ ਟ੍ਰੈਫਿਕ ਲਾਈਟ ਹੁੰਦੀ ਹੈ, ਉੱਥੇ ਇੱਕ ਜੈਬਰਾ ਕ੍ਰੋਸਿੰਗ ਲੱਗੀ ਹੁੰਦੀ ਹੈ, ਲਾਈਨਿੰਗ ਦੇਖੀ, ਲਾਈਨਾਂ ਲੱਗੀਆਂ ਹੁੰਦੀਆਂ ਨੇ।
ਇਹਦੇ ਵਾਸਤੇ ਸਾਨੂੰ ਸਾਰਿਆਂ ਦਾ ਹੀ ਰਲ ਮਿਲ ਕੇ ਸਹਿਯੋਗ ਚਾਹੀਦਾ ਹੈ।
ਆਪਾਂ ਉਸ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਰੁਕਣਾ ਤੇ ਜਦੋਂ ਯੈਲੋ ਲਾਈਟ ਸਾਹਮਣੇ ਕੋਈ ਯੈਲੋ ਲਾਈਟ ਹੋ ਗਈ ਆ ਤਾਂ ਆਪਾਂ ਨੇ ਉੱਥੇ ਬ੍ਰੇਕ ਕਰ ਦੇਣੀ ਹੈ ਗੱਡੀ।
ਹੈ ਅੱਜ ਜੋ ਤੁਹਾਡੇ ਸਕੂਲ ਵਿੱਚ ਟ੍ਰੈਫਿਕ ਪੁਲਿਸ ਤੇ ਟ੍ਰੈਫਿਕ ਮਾਰਸ਼ਲ ਵੱਲੋਂ ਅਵੇਅਰਨੈਸ ਕੈਂਪ
ਇਹ ਨਹੀਂ ਕਿ ਵੀ ਯੈਲੋ ਲਾਈਟ ਹੋ ਗਈ ਆ।
ਅ, ਇਹ ਅਵੇਅਰਨੈਸ ਕੈਂਪ ਸਾਡੇ ਬੱਚਿਆਂ ਵਾਸਤੇ ਬਹੁਤ ਹੀ ਲਾਹੇਵੰਦ ਹੈ।
ਆਮ ਤੌਰ ਤੇ ਲੋਕ ਉਹਨੂੰ ਭਜਾਉਂਦੇ ਨੇ, ਗੱਡੀ ਨੂੰ ਪਹਿਲਾਂ ਕੱਢਣ ਦੀ ਕੋਸ਼ਿਸ਼ ਕਰਦੇ ਨੇ ਤੇ ਜਿਹੜੇ ਉਹ ਯੈਲੋ ਲਾਈਟ ਦਾ ਮਤਲਬ ਸਾਹਮਣੇ ਵਾਲੇ ਦੀ ਲਾਈਟ ਹੁੰਦੀ ਹੈ, ਉਸ ਨੇ ਚੱਲਣਾ।
ਸਾਡੇ ਬੱਚੇ ਚਾਹੇ ਅਠਾਰਾਂ ਸਾਲ ਤੋਂ ਘੱਟ ਨੇ, ਮਗਰ ਇਹਨਾਂ ਨੂੰ ਅਵੇਅਰਨੈਸ ਦੀ ਲੋੜ ਸੀ। ਇਹ ਆਪਣੇ ਘਰਦਿਆਂ ਨੂੰ ਜਾ ਕੇ ਦੱਸਣਗੇ, ਆਪਣੇ ਆਂਢੀਆਂ ਗੁਆਂਢੀਆਂ ਨੂੰ ਜਾ ਕੇ ਦੱਸਣਗੇ, ਜਿਹਦੇ ਨਾਲ ਬਹੁਤ ਸਾਰੇ ਪਰਿਵਾਰਾਂ ਨੂੰ ਫਾਇਦਾ ਹੋਏਗਾ।
ਤੇ ਇਸ ਕਰਕੇ ਇਹ ਕਰਕੇ ਸੇਫਟੀ ਬੈਲਟ ਹੋ ਗਈ। ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ, ਪਿਆਰੇ ਬੱਚਿਓ, ਜਾਂ ਤੁਹਾਡੇ ਮਾਤਾ ਪਿਤਾ ਜੀ ਡਰਾਈਵਿੰਗ ਕਰਦੇ ਨੇ, ਚਾਹੇ ਉਹ ਕਾਰ ਦੀ ਡਰਾਈਵਿੰਗ ਕਰ ਰਹੇ ਨੇ, ਚਾਹੇ ਉਹ ਬਾਈਕ ਤੇ ਨੇ, ਉਹ ਮੋਬਾਈਲ ਫੋਨ ਦੀ ਵਰਤੋਂ ਕਰ ਰਹੇ ਨੇ, ਤੇ ਤੁਸੀਂ ਬੱਚਿਆਂ ਨੇ ਜੇਕਰ ਨਾਲ ਬੈਠੇ
ਤਾਂ ਬੱਚੇ ਜਿਹੜੇ, ਜਿਵੇਂ ਆਪਾਂ ਕਹਿੰਦੇ ਮਨ ਦੇ ਸੱਚੇ ਹੁੰਦੇ ਆ, ਘਰ ਜਾ ਕੇ ਜਿਵੇਂ ਸਾਰੀਆਂ ਗੱਲਾਂ ਦੱਸਦੇ ਆ, ਤੇ ਇਹ ਗੱਲ ਵੀ ਜਾ ਕੇ ਸ਼ੇਅਰ ਕਰਨਗੇ ਕਿ ਸਰਕਾਰ ਵੱਲੋਂ ਬਹੁਤ ਹੀ ਉਪਰਾਲੇ ਕੀਤੇ ਜਾ ਰਹੇ ਆ ਔਰ ਸਾਨੂੰ ਇਹਦੇ ਬਾਰੇ ਪੂਰੀ ਟ੍ਰੇਨਿੰਗ ਜਿਹੜੀ ਹੈ ਉਹ ਦਿੱਤੀ ਗਈ।
ਤੇ ਮੈਮ, ਕਿਸ ਤਰ੍ਹਾਂ ਧੰਨਵਾਦ ਕਰਦੇ ਹੋ, ਸਪੈਸ਼ਲ ਟਾਈਮ ਕੱਢ ਕੇ ਬੱਚਿਆਂ ਲਈ ਤੇ ਸਕੂਲ ਵਿੱਚ ਆਏ ਨੇ ਸਾਰੇ ਅਧਿਕਾਰੀ
ਹੋ ਜਾਂ ਘਰ ਜਾਂਦੇ ਹੋ, ਉਹਨਾਂ ਨੂੰ ਸਾਰਿਆਂ ਨੇ ਆਪਾਂ ਨੇ ਸਮਝਾਉਣਾ ਹੈ ਕਿ ਜਦੋਂ ਆਪਾਂ ਡਰਾਈਵਿੰਗ ਕਰਨੀ, ਸੇਫਟੀ ਬੈਲਟ, ਮੋਬਾਈਲ ਫੋਨ ਦੀ ਵਰਤੋਂ, ਆਪਣੇ ਜਿਹੜਾ ਵਹੀਕਲ ਹੈ ਤੁਹਾਡਾ, ਉਹਦੇ ਸਾਰੇ ਕਾਗਜ਼ਾਤ ਤੁਹਾਡੇ ਕਿ ਜਿੱਦਾਂ ਕਿ ਇੰਸ਼ੋਰੈਂਸ ਹੋ ਗਈ ਹੈ ਆਪਣੇ, ਜਦੋਂ ਰੋਡ ਤੇ ਚੱਲਣਾ ਹੈ, ਤੁਸੀਂ ਆਮ ਤੌਰ ਤੇ ਸੜਕ ਤੇ ਦੇਖਿਆ ਹੋਣਾ ਕਿ ਸਾਹਮਣੇ ਟ੍ਰੈਫਿਕ ਲਾਈਟ ਹੁੰਦੀ ਹੈ, ਉੱਥੇ ਇੱਕ ਜੈਬਰਾ ਕ੍ਰੋਸਿੰਗ ਲੱਗੀ ਹੁੰਦੀ ਹੈ, ਲਾਈਨਿੰਗ ਦੇਖੀ, ਲਾਈਨਾਂ ਲੱਗੀਆਂ ਹੁੰਦੀਆਂ ਨੇ।
ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਬੱਚਿਆਂ ਵਾਸਤੇ ਜਿਹੜਾ ਹੈ ਉਹ ਇਹਨਾਂ ਨੂੰ ਜਿਹੜੀ ਹੈ ਟ੍ਰੇਨਿੰਗ ਦਿੱਤੀ ਹੈ, ਇਹਨਾਂ ਨੂੰ ਲੈਕਚਰ ਦਿੱਤਾ ਹੈ, ਤਾਂ ਜੋ ਸਾਡੇ ਬੱਚੇ ਜਿਹੜੇ ਆ ਉਹ ਸੇਫ ਰਹਿਣ ਔਰ ਇਹਨਾਂ ਦੇ ਜਿਹੜੇ ਘਰ ਦੇ ਉਹ ਸੇਫ ਰਹਿਣ।
ਆਪਾਂ ਉਸ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਰੁਕਣਾ ਤੇ ਜਦੋਂ ਯੈਲੋ ਲਾਈਟ ਸਾਹਮਣੇ ਕੋਈ ਯੈਲੋ ਲਾਈਟ
ਵਰਮਾ ਜੀ, ਕੀ ਕਹਿਣਾ ਹੈ, ਅੱਜ ਜੋ ਅਵੇਅਰਨੈਸ ਕੈਂਪ ਲਗਾਇਆ ਗਿਆ ਹੈ ਸਰਕਾਰੀ ਕੰਨਿਆ ਸਕੂਲ ਵਿੱਚ?
ਅ, ਪਰਸੋਂ ਜਿਵੇਂ ਹੀ ਅਸੀਂ ਪ੍ਰਿੰਸੀਪਲ ਮੈਡਮ ਦੇ ਨਾਲ ਪ੍ਰੋਗਰਾਮ ਬਣਾਇਆ ਕਿ ਆਪਣੇ ਰਾਜਪੁਰਾ ਦੇ ਟ੍ਰੈਫਿਕ ਇੰਸਪੈਕਟਰ ਗੁਰਬਚਨ ਸਿੰਘ ਅ, ਗੁਰਬਚਨ ਸਿੰਘ ਜੀ ਨਾਲ ਰਾਬਤਾ ਕਾਇਮ ਕੀਤਾ।
ਹੋ ਗਈ ਆ ਤਾਂ ਆਪਾਂ ਨੇ ਉੱਥੇ ਬ੍ਰੇਕ ਕਰ ਦੇਣੀ ਹੈ ਗੱਡੀ। ਇਹ ਨਹੀਂ ਕਿ ਵੀ ਯੈਲੋ ਲਾਈਟ ਹੋ ਗਈ ਆ। ਆਮ ਤੌਰ ਤੇ ਲੋਕ ਉਹਨੂੰ ਭਜਾਉਂਦੇ ਨੇ, ਗੱਡੀ ਨੂੰ ਪਹਿਲਾਂ ਕੱਢਣ ਦੀ ਕੋਸ਼ਿਸ਼ ਕਰਦੇ ਨੇ ਤੇ ਜਿਹੜੇ ਉਹ ਯੈਲੋ ਲਾਈਟ ਦਾ ਮਤਲਬ ਸਾਹਮਣੇ ਵਾਲੇ ਦੀ ਲਾਈਟ ਹੁੰਦੀ ਹੈ, ਉਸ ਨੇ ਚੱਲਣਾ।
ਉਹ ਇਮੀਡੀਏਟਲੀ ਪਹਿਲਾਂ ਤਾਂ ਜਿਹੜੇ ਵੀ ਬ- ਬੱਚਿਆਂ ਨੂੰ ਆਟੋਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਸ਼ਾਮ ਨੂੰ ਅਸੀਂ ਚੈੱਕ ਕਰਵਾਇਆ ਔਰ ਇਮੀਡੀਏਟਲੀ ਗੁਰਬਚਨ ਸਿੰਘ ਜੀ ਵੱਲੋਂ ਅ, ਇਹ ਕਿਹਾ ਗਿਆ ਕਿ ਜੇ ਤੁਸੀਂ ਸੋਮਵਾਰ ਨੂੰ ਅਸੀਂ ਬੱਚੇ ਟ੍ਰੈਫਿਕ ਵਾਲੇ ਆਪਣੇ ਆਟੋ ਵਾਲਿਆਂ ਨੂੰ ਤਾਂ ਅਸੀਂ ਅਲਰਟ ਕਰਤਾ ਵੀ ਆਪਣੇ ਡਾਕੂਮੈਂਟਸ ਪੂਰੇ ਕਰੋ ਤੇ ਬੱਚਿਆਂ ਨੂੰ ਵੀ ਅਵੇਅਰ ਕਰਤਾ ਅੱਜ ਅੱਜ ਉਹਨਾਂ ਨੇ ਮਾਰਨਿੰਗ ਦੇ ਵਿੱਚ ਆ ਕੇ ਕਿ ਸਾਰੇ ਦੇ ਸਾਰੇ ਬੱਚੇ ਆਪਣੇ ਪੇਰੈਂਟਸ ਤੱਕ ਇਹ ਗੱਲ ਪਹੁੰਚਾਓ ਕਿ ਜਿਨ੍ਹਾਂ ਵਹੀਕਲਸ ਦੇ ਡਾਕੂਮੈਂਟਸ ਪੂਰੇ ਨਹੀਂ ਹੈ, ਉਹ ਪੂਰੇ ਕਰਾਓ।
ਤੇ ਇਸ ਕਰਕੇ ਇਹ ਹੋ ਗਏ, ਉਹਦੇ ਕਰਕੇ ਸੇਫਟੀ ਬੈਲਟ ਹੋ ਗਈ। ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ, ਪਿਆਰੇ ਬੱਚਿਓ, ਜਾਂ ਤੁਹਾਡੇ ਮਾਤਾ ਪਿਤਾ ਜੀ ਡਰਾਈਵਿੰਗ ਕਰਦੇ ਨੇ, ਚਾਹੇ ਉਹ ਕਾਰ ਦੀ ਡਰਾਈਵਿੰਗ ਕਰ ਰਹੇ ਨੇ, ਚਾਹੇ ਉਹ ਬਾਈਕ ਤੇ ਨੇ, ਉਹ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ, ਤੇ ਤੁਸੀਂ ਬੱਚਿਆਂ ਨੇ ਜੇਕਰ ਨਾਲ ਬੈਠੇ ਹੋ ਜਾਂ ਘਰ ਜਾਂਦੇ ਹੋ, ਉਹਨਾਂ ਨੂੰ ਸਾਰਿਆਂ ਨੇ ਆਪਾਂ ਨੇ ਸਮਝਾਉਣਾ ਹੈ ਕਿ ਜਦੋਂ ਆਪਾਂ ਡਰਾਈਵਿੰਗ ਕਰਨੀ, ਸੇਫਟੀ ਬੈਲਟ, ਮੋਬਾਈਲ ਫੋਨ ਦੀ ਵਰਤੋਂ, ਆਪਣੇ ਜਿਹੜਾ ਵਹੀਕਲ ਹੈ ਤੁਹਾਡਾ, ਉਹਦੇ ਸਾਰੇ ਕਾਗਜ਼ਾਤ ਤੁਹਾਡੇ ਕਿ ਜਿੱਦਾਂ ਕਿ ਇੰਸ਼ੋਰੈਂਸ ਹੋ ਗਈ ਹੈ ਆਪਣੇ।
ਤੇ ਮੈਂ ਬਤੌਰ ਅ, ਕ- ਵਿਦਿਆਰਥੀ ਕਲਿਆਣ ਪਰਿਸ਼ਦ ਪ੍ਰਧਾਨ, ਅਸੀਂ ਹੋਰ ਵੀ ਸਕੂਲਾਂ ਦੇ ਵਿੱਚ ਗੁਰਬਚਨ ਸਿੰਘ ਜੀ ਵੱਲੋਂ ਅਵੇਅਰਨੈਸ ਕੈਂਪ ਲਗਾਵਾਂਗੇ। Thank you.